जय श्री राम बोलो जय श्री राम, जय श्री राम बोलो जय श्री राम, जय श्री राम बोलो जय श्री राम। जितने भी भक्त मौजूद हैं सभी गाएंगे। जय श्री राम बोलो जय श्री राम, जय श्री राम बोलो जय श्री राम, जय श्री राम।
ਨਾਭਾ ਦੇ ਵਿੱਚ ਅੱਜ ਰਾਮ ਜੀ ਦੇ ਉਤਸਵ ਮਨਾਇਆ ਜਾ ਰਿਹਾ ਹੈ। ਬਹੁਤ ਹੀ ਵਧੀਆ ਰਾਮਮय, ਕਣ ਕਣ ਦੇ ਵਿੱਚ ਰਾਮ, ਜਨ ਜਨ ਦੇ ਵਿੱਚ ਰਾਮ, ਸ਼੍ਰੀ ਰਾਮ ਹੀ ਰਾਮ। ਦੇਖੋ ਕਿੰਨਾ ਸੋਹਣਾ ਭਵਯ ਰਥ ਸਜ ਚੁੱਕਿਆ ਹੈ। ਸ਼੍ਰੀ ਰਾਮ ਜੀ ਰਥ ਦੇ ਵਿੱਚ ਵਿਰਾਜਮਾਨ ਹੋ ਗਏ ਨੇ। ਅੱਜ ਅਯੋਧਿਆ ਵਿੱਚ ਸ਼੍ਰੀ ਰਾਮ ਜੀ ਦਾ ਉਤਸਵ ਮਨਾਇਆ ਜਾ ਰਿਹਾ ਹੈ। ਨਾਭਾ ਵਿੱਚ ਵੀ ਇਹ ਉਤਸਵ ਮਨਾਇਆ ਜਾ ਰਿਹਾ ਹੈ। ਬਹੁਤ ਹੀ ਭਵਯ ਸੋਹਣਾ ਰਥ ਸਜਾ ਕੇ ਤਿਆਰ ਕੀਤਾ ਗਿਆ ਹੈ।
बंद कर दो इसको। जय श्री राम। जितने लोग खड़े हैं, आवाज अयोध्या तक पहुंच जाएगी अगर मिलके गाएंगे तो।
ਸਾਰੇ ਰਾਮ ਭਗਤ ਨਾਭਾ ਦੇ ਵਿੱਚ।
श्री वीरेंद्र वर्मा जी, बड़े भाई प्रेस रिपोर्टर पहुंचे, स्वागत है इनका। जय श्री राम, जय श्री राम। नाभा वालों, अभी भी आवाज नहीं आ रही। जय श्री राम, जय श्री राम। थोड़ा सा और जोर लगाना पड़ेगा। जय श्री राम।
ਵਿਨੋਦ ਕਾਲੜਾ ਜੀ ਬੀਜੇਪੀ ਤੋਂ, ਤੇ ਵਿਨੋਦ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਇਹ ਅੱਜ ਦਾ ਪ੍ਰੋਗਰਾਮ ਨਹੀਂ ਹੈ, ਇਹ ਰਾਮ ਰਾਜ ਦੀ ਸ਼ੁਰੂਆਤ ਹੈ। ਇਹ ਪ੍ਰੋਗਰਾਮ ਨਹੀਂ ਹੈ, ਇਹ ਨਵੇਂ ਯੁੱਗ ਦੀ ਸ਼ੁਰੂਆਤ ਹੈ। ਇਹ ਵਿਸ਼ਵ ਗੁਰੂ ਭਾਰਤ ਬਣਨ ਜਾ ਰਿਹਾ, ਇਹਦੀ ਸ਼ੁਰੂਆਤ ਹੈ। ਇਹ ਭਗਵਾਨ ਰਾਮ ਦਾ, ਇਹ ਕੋਈ ਅੱਜ ਦਾ ਨਹੀਂ, ਇਹ ਭਗਵਾਨ ਰਾਮ ਦਾ ਦੇਸ਼ ਹੈ, ਪਰ ਇੱਕ ਅੱਜ ਨਵੀਂ ਊਰਜਾ ਭਰਨ ਲਈ ਨਵੇਂ ਯੁੱਗ ਦੀ ਸ਼ੁਰੂਆਤ ਹੋ ਰਹੀ ਹੈ। ਪੂਰਾ ਨਾਭਾ ਨਹੀਂ, ਪੂਰਾ ਦੇਸ਼, ਪੂਰਾ ਵਿਸ਼ਵ ਰਾਮਮय ਹੋਇਆ ਹੈ। ਬੱਚੇ ਬੱਚੇ ਦੇ ਵਿੱਚ ਜਿਵੇਂ ਨਵੀਂ ਸ਼ਕਤੀ ਦਾ ਸੰਚਾਰ ਹੋਇਆ ਹੁੰਦਾ ਹੈ, ਨਵੇਂ ਪ੍ਰਾਣ ਆਏ ਹੁੰਦੇ ਨੇ, ਇੱਦਾਂ ਲੋਕ ਨੱਚ ਰਹੇ ਨੇ, ਝੂਮ ਰਹੇ ਨੇ। ਆਹ ਜਿਹੜੀ ਰਾਮ ਯਾਤਰਾ ਤੁਸੀਂ ਦੇਖਦੇ ਹੋ, ਇਹ ਸਨਾਤਨ ਧਰਮ ਦੀ ਜੈ ਜੈਕਾਰ ਕਰਨ ਵਾਲੀ ਯਾਤਰਾ ਹੈ, ਇਹ ਰਾਸ਼ਟਰ ਦੀ ਜੈ ਜੈਕਾਰ ਕਰਨ ਵਾਲੀ ਯਾਤਰਾ ਹੈ, ਇਹ ਰਾਮ ਰਾਜ ਦੀ ਯਾਤਰਾ ਕਰਨ ਵਾਲੀ।
ਜਿਸ ਤਰ੍ਹਾਂ ਵਿਰੋਧੀ ਪਾਰਟੀਆਂ ਨੇ ਕਿਹਾ ਚੁਣਾਵੀ ਸਟੰਟ ਕਿਹਾ ਜੀ ਉਹਨਾਂ ਨੇ, ਇਹ ਇੱਕ ਚੁਣਾਵੀ ਸਟੰਟ ਆ ਵੀ ਇਹ ਹੋਰ ਕੁਛ ਨਹੀਂ ਹੈਗਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਯੁੱਗਾਂ ਯੁੱਗਾਂ ਤੋਂ ਦੇਵਤਾ ਦੇ ਨਾਲ ਰਾਖਸ਼ ਵੀ ਸੀਗੇ। ਸੋ ਰਾਮ ਜਦੋਂ ਹੋਏ ਤਾਂ ਉਦੋਂ ਰਾਵਣ ਵੀ ਸੀਗਾ। ਇਹ ਆਪਣੀ ਆਪਣੀ ਬੁੱਧੀ ਦਾ ਹੈ, ਕਿਸੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਜੈਸੀ ਜਿਸ ਕੀ ਸੋਚ, ਜੈਸੀ ਜਿਸ ਕੀ ਭਾਵਨਾ, ਉਵੇਂ ਹੀ ਰਾਮ ਦੇ ਦਰਸ਼ਨ ਹੋਣਗੇ। ਜੈ ਜੈ ਸ਼੍ਰੀ ਰਾਮ।
ਬਹੁਤ ਬਹੁਤ ਧੰਨਵਾਦ ਜੀ।
ਸ਼੍ਰੀ ਰਾਮ, ਜਿਵੇਂ ਤੁਹਾਨੂੰ ਪਤਾ, ਅੱਜ ਦਾ ਦਿਨ ਜਿਹੜਾ ਬਹੁਤ ਹੀ ਜਿਹੜਾ ਆਪਣਾ ਵੱਡਾ ਦਿਨ ਆ ਤੇ ਇੰਪੋਰਟੈਂਟ ਦਿਨ ਆ, ਉਸ ਨੂੰ ਮੱਦੇਨਜ਼ਰ
ਜੈ ਸ਼੍ਰੀ ਰਾਮ।
ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਤਕਰੀਬਨ 60 ਤੋਂ 70 ਪੁਲਿਸ ਮੁਲਾਜ਼ਮ ਜਿਹੜੇ ਸ਼ਹਿਰ ਵਿੱਚ ਨਾਕਾਬੰਦੀ ਕੀਤੀ ਹੋਈ ਆ। ਜੋ ਅੱਜ ਹੁਣ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਨਿਕਲਣੀ ਆ, ਉਹਦੇ ਅੱਗੇ ਸੈਂਟਰ ਵਿੱਚ ਬੈਕ ਸਾਈਡ ਤੇ ਅਸੀਂ ਪ੍ਰੋਪਰ ਫੋਰਸ ਲਾਈ ਆ। ਟ੍ਰੈਫਿਕ ਦਾ ਪੂਰਾ ਅਸੀਂ ਪ੍ਰੋਪਰ ਪ੍ਰਬੰਧ ਕੀਤਾ ਹੋਇਆ ਤੇ ਨਾਕਾਬੰਦੀ ਕਰਕੇ ਵੀ ਜਿਹੜੇ ਅਸੀਂ ਚੈਕਿੰਗ ਸ਼ੁਰੂ ਕੀਤੀ ਹੈ, ਤਾਂ ਜੋ ਕੋਈ ਮਾੜਾ ਬੰਦਾ ਜਿਹੜਾ ਮਾੜਾ ਅਨਸਰ ਆ, ਕੋਈ ਇੱਦਾਂ ਦੀ ਘਟਨਾ ਨਾ ਦੇਵੇ। ਤੇ ਮੈਂ ਆਪਣੇ ਲੋਕਾਂ ਨੂੰ ਇਹੀ ਅਪੀਲ ਕਰਦਾ, ਸ਼ਹਿਰ ਨਿਵਾਸੀਆਂ ਨੂੰ, ਕਿਉਂਕਿ ਬਹੁਤ ਵੱਡਾ ਸ਼ਹਿਰ ਆ ਤੇ ਅੱਜ ਦਾ ਦਿਨ ਵੀ ਬਹੁਤ ਧਾਰਮਿਕ ਦਿਨ ਆ ਤੇ ਅੱਛਾ ਦਿਨ ਆ, ਤੇ ਜਿਹੜਾ ਸ਼ਰਧਾ ਮੁਤਾਬਕ ਜਿਹੜਾ ਆਪਣਾ ਸ਼ਰਧਾ ਨਾਲ ਜਿਹੜਾ ਦਿਨ ਮਨਾਓ, ਤੇ ਜੇ ਉਹ ਕਿਸੇ ਕੋਈ ਪ੍ਰੋਬਲਮ ਆਉਂਦੀ ਆ, ਉਹ ਸਾਡਾ ਉਹਨਾਂ ਨਾਲ ਗੱਲ ਕਰਕੇ ਉਹ ਅਸੀਂ ਪ੍ਰੋਬਲਮ ਨੂੰ ਹੱਲ ਕਰਾਂਗੇ।
ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ ਕਿ ਜੈ ਸ਼੍ਰੀ ਰਾਮ ਸੇਵਾ ਸੰਮਤੀ ਦੇ ਮੈਂਬਰ ਜਿਸ ਤਰ੍ਹਾਂ ਵੀ ਦਿਸ਼ਾ ਨਿਰਦੇਸ਼ ਦੇਣਗੇ, ਅਸੀਂ ਸਾਰਿਆਂ ਨੇ ਉਸੇ ਤਰ੍ਹਾਂ ਸਵਾਰੀ ਚਲਾਉਣੀ ਹੈ।
ਤੇ ਅਸੀਂ ਹਰ ਟਾਈਮ ਉਹਨਾਂ ਦੇ ਜਿਹੜੀ ਆਪਣਾ ਸਾਡੇ ਉਹ ਸੰਸਥਾ ਹੈਗੀ ਆ ਕ੍ਰਿਸ਼ਨਾ, ਜਿਹੜੇ ਆਪਣਾ ਸੇਵਾ ਮੰਡਲ ਵਾਲੇ ਨੇ, ਮੀਟਿੰਗਾਂ ਵੀ ਅਸੀਂ ਕੀਤੀਆਂ ਨੇ ਉਹਨਾਂ ਨਾਲ, ਉਹ ਵੀ ਅਸੀਂ ਉਹਨਾਂ ਨਾਲ ਪੂਰਾ ਕੋਆਪਰੇਟ ਕਰ ਰਹੇ ਹਾਂ। ਜਦੋਂ ਵੀ ਕੋਈ ਉਹਨਾਂ ਦੀ ਪ੍ਰੋਬਲਮ ਆਉਂਦੀ ਆ, ਅਸੀਂ 24 ਘੰਟੇ ਉਹਨੇ ਹਾਜ਼ਰ ਹਾਂ।
ਜਿਹੜੇ ਭਗਤਾਂ ਕੋਲ ਕੱਲ੍ਹ ਯਾਤਰਾ ਦੇ
ਅੱਜ ਦੇ ਇਸ ਵਿਸ਼ਵ ਦੇ ਮਹਾਨ ਅੰਮ੍ਰਿਤ ਮਹਾਉਤਸਵ ਦੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ। ਅੱਜ ਇਸ ਉਤਸਵ ਦੇ ਸੰਬੰਧ ਦੇ ਵਿੱਚ ਕ੍ਰਿਸ਼ਨਾ ਸੇਵਾ ਮੰਡਲ ਵੱਲੋਂ ਇੱਕ ਵਿਸ਼ਾਲ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਪੂਰਾ ਸ਼ਹਿਰ ਭਗਵੇਂ ਦੇ ਵਿੱਚ ਰੰਗਿਆ ਪਿਆ। ਰਾਮਮਈ ਮਾਹੌਲ ਅਯੋਧਿਆ ਨਾਲੋਂ ਵੱਧ ਨਾਭੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਮੈਂ ਅੱਜ ਦੇ ਦਿਨ ਦੀ ਆਪਣੇ ਵੱਲੋਂ, ਸ਼੍ਰੀ ਸ਼ਨੀ ਦਾ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਤੇ ਅਗਰਵਾਲ ਸਭਾ ਜ਼ਿਲ੍ਹਾ ਪਟਿਆਲਾ ਵੱਲੋਂ ਪੂਰੇ ਸ਼ਹਿਰ ਨੂੰ ਲੱਖ ਲੱਖ ਵਧਾਈ।
ਇੱਥੇ ਪਹੁੰਚੇ ਨੇ, ਉਹਨਾਂ ਦਾ ਹੀ ਮੈਂ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ।
ਪਹਿਲਾਂ ਤਾਂ ਸ਼੍ਰੀ ਰਾਮ ਜਨਮ ਦੀਆਂ ਲੱਖ ਲੱਖ ਵਧਾਈਆਂ। ਅੱਜ ਬਹੁਤ ਹੀ ਉਤਸ਼ਾਹ ਭਰਿਆ ਦਿਨ ਹੈ। ਅੱਜ ਸਵੇਰ ਤੋਂ ਹੀ ਰਾਮ ਲਲਾ ਜੀ ਦੀ ਸਥਾਪਨਾ ਦਿਵਸ ਦੇ ਉੱਪਰ ਬਹੁਤ ਭਵਯ ਪ੍ਰੋਗਰਾਮ ਕੀਤੇ ਜਾ ਰਹੇ ਨੇ। ਜਗ੍ਹਾ ਜਗ੍ਹਾ ਸ਼ਹਿਰ ਦੇ ਵਿੱਚ ਲੰਗਰ ਚਲਾਏ ਜਾ ਰਹੇ ਨੇ ਔਰ ਇੰਨਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ। ਅੱਜ ਤੁਸੀਂ ਦੇਖ ਸਕਦੇ ਹੋ, ਉਰੇ ਦਾ ਮਾਹੌਲ ਵੀ ਦੇਖ ਸਕਦੇ ਹੋ। ਹੁਣ ਯਾਤਰਾ ਨਿਕਲਣੀ ਹੈ, ਉਰੇ ਕਿਸ ਤਰ੍ਹਾਂ ਪਹੁੰਚੇ ਹੋਏ ਨੇ ਲੋਕ। ਲੋਕਾਂ ਦੇ ਵਿੱਚ ਉਤਸ਼ਾਹ, ਵਿਦੇਸ਼ਾਂ ਦੇ ਵਿੱਚ ਉਤਸ਼ਾਹ ਬਹੁਤ ਜ਼ਿਆਦਾ ਵਧਿਆ ਹੋਇਆ ਹੈ। ਬਹੁਤ ਉਤਸ਼ਾਹ ਹੈ ਲੋਕਾਂ ਦਾ।
ਪਹੁੰਚੇ ਨੇ ਜਗਨਾਰ ਜੀ, ਵਰਮਾ ਜੀ, ਬਾਂਗਾ ਜੀ, ਰਣਧੀਰ ਜੀ, ਸਾਰਿਆਂ ਦਾ ਮੈਂ ਇੱਥੇ ਪਹੁੰਚਣ ਨੂੰ।
ਭਾਰਤੀ ਜਨਤਾ ਪਾਰਟੀ ਦੀ ਸਾਰੀ ਸ਼ਹਿਰੀ ਟੀਮ ਵੱਲੋਂ ਭਗਵਾਨ ਸ਼੍ਰੀ ਰਾਮ ਪ੍ਰਾਣ ਪ੍ਰਤਿਸ਼ਠਾ ਜੀ ਦੀ ਸਾਰੇ ਹੀ ਦੇਸ਼ ਵਿਦੇਸ਼ ਵਿੱਚ ਵਸ ਰਹੇ ਲੋਕਾਂ ਨੂੰ, ਭਗਵਾਨ ਸ਼੍ਰੀ ਰਾਮ ਜੀ ਦੇ ਪ੍ਰਸ਼ੰਸਕਾਂ ਨੂੰ ਲੱਖ ਲੱਖ ਵਧਾਈ ਹੋਵੇ ਤੇ ਭਗਵਾਨ ਸ਼੍ਰੀ ਰਾਮ ਹਮੇਸ਼ਾ ਆਪਣਾ ਮਿਹਰ ਭਰਿਆ ਜਿਹੜਾ ਹੱਥ ਹੈ ਤੁਹਾਡੇ ਸਾਰਿਆਂ ਦੇ ਉੱਤੇ ਬਣਾਈ ਰੱਖਣ। ਤੁਸੀਂ ਸਾਰੇ ਚੜ੍ਹਦੀ ਕਲਾ।
ਸ਼ਿਵ ਸੈਨਾ ਸਿੰਧੇ ਗਰੁੱਪ ਵੱਲੋਂ ਕਿਸੇ ਨੇ ਵੀ ਅਨਡਿਸਪਲਿਨ ਕੰਮ ਨਹੀਂ ਕਰਨਾ।
ਸਾਲਾਂ ਤੋਂ ਲੰਬਾ ਜਿਹੜਾ ਸੰਘਰਸ਼ ਹੈ ਜੀ, ਇਹ ਚੱਲਦਾ ਆ ਰਿਹਾ ਸੀਗਾ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਇਤਿਹਾਸਿਕ ਜਿਹੜਾ ਕਾਰਜ ਆ ਉਹ ਹੋਇਆ।
ਸ਼੍ਰੀ ਅਨਿਲ ਗੁਪਤਾ ਜੀ, ਸਨ ਆਫ ਸ਼੍ਰੀ ਪ੍ਰਤਾਪ ਚੰਦ ਜੀ ਗੁਪਤਾ, ਉਹ ਵੀ ਸਾਡੇ ਵਿਚਕਾਰ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ।
ਵਿਰੋਧੀ ਪਾਰਟੀਆਂ ਕੋਲ ਹੁਣ ਕੁਝ ਬੋਲਣ ਨੂੰ ਰਿਹਾ ਨਹੀਂ, ਇਸ ਕਰਕੇ ਜਿਹੜੇ ਉਹ ਨੇ ਬਿਆਨਬਾਜ਼ੀ ਝੂਠੀ ਕਰ ਰਹੇ ਨੇ, ਪਰ ਜਿਹੜੇ ਲੋਕ ਨੇ ਉਹ ਸਾਰੇ ਇਕਜੁੱਟ ਹੋਏ ਹੋਏ ਨੇ। ਅੱਜ ਸ਼ਹਿਰ ਦੇ ਵਿੱਚ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ, ਵਰਗਾਂ ਦੇ ਲੋਕ ਇਕੱਠੇ ਨੇ ਤੇ ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਆ। ਪਹਿਲਾਂ ਭਾਦਸੋਂ ਦੇ ਵਿੱਚ ਵੀ ਵਿਧਾਨ ਸਭਾ ਹਲਕਾ ਨਾਭਾ ਦਾ ਹੀ ਬਲਾਕ ਆ, ਉੱਥੇ ਬਹੁਤ ਵੱਡਾ ਜਿਹੜਾ ਸਮਾਗਮ ਹੈ ਧਾਰਮਿਕ ਹੋਇਆ ਤੇ ਹੁਣ ਵੀ ਤੁਸੀਂ ਦੇਖ ਰਹੇ ਹੋ ਕਿ ਸ਼ੋਭਾ ਯਾਤਰਾ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਪਹੁੰਚੇ ਹੋਏ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਬੱਚੇ, ਬਜ਼ੁਰਗ, ਨੌਜਵਾਨ ਭਰਾ ਪਹੁੰਚੇ ਆ।
ਅੱਜ ਦੇ ਪ੍ਰੋਗਰਾਮ ਵਿੱਚ ਸਾਡੀ ਸਹਿਯੋਗੀ ਸੰਸਥਾਵਾਂ ਸੰਗਮੇਸ਼ਵਰ ਅਮਰਨਾਥ, ਅਗਰਵਾਲ ਸਭਾ ਨਾਭਾ, ਸ਼੍ਰੀ ਸ਼ਨੀਦੇਵ ਮੰਦਿਰ ਫਰੈਂਡਸ ਕਲੋਨੀ,
ਸਾਰਿਆਂ ਦੇ ਵਿੱਚ ਬੜਾ ਜਿਹੜਾ ਜੋਸ਼ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ ਤੇ ਭਗਵਾਨ ਸ਼੍ਰੀ ਰਾਮ ਦੇ ਜਿਹੜੇ ਜੈਕਾਰੇ ਨੇ ਅੱਜ ਪੂਰੇ ਭਾਰਤ ਦੇਸ਼ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਹੈਗੇ ਨੇ ਲੱਗ ਰਹੇ ਨੇ।
ਨਾਭਾ ਉਤਸਵ ਸੰਮਤੀ ਨਾਭਾ, ਮਾਤਾ ਰਾਣੀ ਮੰਦਿਰ ਭੀਖੀ ਮੋੜ, ਰਾਧਾ ਕ੍ਰਿਸ਼ਨ ਪਰਿਵਾਰ ਨਾਭਾ।
USA ਦੇ ਵਿੱਚ, UK ਦੇ ਵਿੱਚ, ਕੈਨੇਡਾ ਦੇ ਵਿੱਚ ਵੀ ਜਿਹੜੇ ਵੱਡੇ ਸਮਾਗਮ ਨੇ ਅੱਜ ਹੋ ਰਹੇ ਨੇ ਅਤੇ ਜਗ੍ਹਾ ਜਗ੍ਹਾ ਅੱਜ ਭਗਵਾਨ ਸ਼੍ਰੀ ਰਾਮ ਜੀ ਦਾ ਜਿਹੜਾ ਨਾਮ ਹੈ ਉਹ ਲਿਆ ਜਾ ਰਿਹਾ ਹੈ।